ਸਤਿ ਸ਼੍ਰੀ ਅਕਾਲ ਜੀ, ਮੈਂ ਧਰਮਿੰਦਰ ਸਿੰਘ, ਜਨਰਲ ਸੈਕਟਰੀ ਸ਼ਹੀਦ ਭਗਤ ਸਿੰਘ ਨੌਜਵਾਨ ਸਭਾ ਪੰਜਾਬ। ਅੱਜ Hoshiarpur News Channal ਦੇ ਮਾਲਕ ਚੇਤਨ ਕਸ਼ਪ ਹੁਣਾਂ ਨੂੰ, ਜਿਹੜੇ ਬੇਬਾਕ ਪੱਤਰਕਾਰਿਤਾ ਕਰਦੇ ਆ, ਸਾਡੇ ਹੁਸ਼ਿਆਰਪੁਰ ਦੇ ਵਿੱਚ ਲਗਾਤਾਰ ਲੋਕ ਮੁੱਦਿਆਂ ਨੂੰ ਚੱਕ ਕੇ ਲਿਆਂਦੇ ਆ, ਉਹਨਾਂ ਨੂੰ ਇੱਕ ਕ੍ਰਸ਼ਰ ਮਾਲਕ ਦੇ ਵੱਲੋਂ ਜਾਂ ਕ੍ਰਸ਼ਰ ਮਾਫੀਆ ਦੇ ਵੱਲੋਂ ਧਮਕੀ ਦਿੱਤੀ ਗਈ ਹੈ। ਹੈਰਾਨਗੀ ਹੁੰਦੀ ਹੈ ਵੀ ਜੇ ਇੰਡਸਟਰੀ ਸਰਕਾਰ ਦੀ ਮਾਨਤਾ ਦੇ ਹਿਸਾਬ ਦੇ ਨਾਲ ਸਹੀ ਚੱਲਦੀ ਹੋਵੇ, ਕੋਈ ਗੈਰ ਕਾਨੂੰਨੀ ਕੰਮ ਨਾ ਕੀਤਾ ਜਾ ਰਿਹਾ ਹੋਵੇ, ਤਾਂ ਕੀ ਲੋੜ ਪਈ ਹੈ ਪੱਤਰਕਾਰ ਭਾਈਚਾਰੇ ਨੂੰ ਜਾਂ ਪੱਤਰਕਾਰਾਂ ਨੂੰ ਜਾਂ ਮੀਡੀਆ ਨੂੰ ਉਸ ਗੱਲ ਨੂੰ ਅਖਬਾਰਾਂ ਦੇ ਵਿੱਚ ਨਸ਼ਰ ਕਰਨ ਦੀ? ਕਿਤੇ ਨਾ ਕਿਤੇ ਗੈਰ ਕਾਨੂੰਨੀ ਕੰਮ ਹੁੰਦਾ ਹੈ ਤੇ ਮੀਡੀਆ ਦੇ ਵੱਲੋਂ ਲਗਾਤਾਰ ਉਹਨੂੰ ਉਜਾਗਰ ਕੀਤਾ ਜਾਂਦਾ ਹੈ ਤਾਂ ਕਿ ਸਰਕਾਰ ਤੇ ਇੱਥੋਂ ਦਾ ਪ੍ਰਸ਼ਾਸਨ ਉਹਨਾਂ ਦੇ ਉੱਪਰ ਬਣਦੀ ਕਾਰਵਾਈ ਕਰੇ, ਤਾਂ ਕਿ ਜਿਹੜਾ ਹੈ ਜਿਹੜੇ ਸਾਡੇ ਕਾਨੂੰਨਾਂ ਦੀ ਜਿਹੜੀ ਹੈ ਵਾਇਲੇਸ਼ਨ ਨਾ ਹੋ ਸਕੇ। ਪਰ ਸਾਡਾ ਮੁਕੇ ਹੁਸ਼ਿਆਰਪੁਰ ਜ਼ਿਲ੍ਹੇ ਦਾ ਕੰਢੀ ਦਾ ਖੇਤਰ ਦਸੂਹਾ ਤੇ ਮੁਕੇਰੀਆਂ ਦੋਨੇ ਜਿਹੜੇ ਹੈ ਪਿਛਲੇ ਲੰਬੇ ਸਮੇਂ ਤੋਂ ਗੈਰ ਕਾਨੂੰਨੀ ਮਾਈਨਿੰਗ ਦੇ ਨਾਲ ਪ੍ਰਭਾਵਿਤ ਹੈ। ਇੱਥੇ ਇੱਕੋ ਹੀ ਜਿਹੜੀ ਹੈ ਕਹਿ ਲਈਏ ਵੀ ਸਰਕਾਰ ਵੱਲੋਂ ਮਨਜ਼ੂਰਸ਼ੁਦਾ ਖੱਡ ਹੈ, ਜਿਸ ਖੱਡ ਦੇ ਵਿੱਚ ਮਾਈਨਿੰਗ ਵੀ ਨਹੀਂ ਕੀਤੀ ਜਾ ਰਹੀ। ਪਰ ਪਿਛਲੇ ਦਿਨਾਂ ਦੇ ਵਿੱਚ ਸਰਕਾਰ ਨੇ ਕਾਰਵਾਈ ਕੀਤੀ, ਪ੍ਰਸ਼ਾਸਨ ਨੇ ਕਾਰਵਾਈ ਕੀਤੀ ਤੇ ਸਾਡੇ ਉਸ ਖੇਤਰ ਦੇ ਵਿੱਚ ਮਾਈਨਿੰਗ ਜਿਹੜੀ ਹੈ ਪ੍ਰੋਪਰ ਤੌਰ ਤੇ ਬੰਦ ਰਹੀ ਹੈ, ਕਿਉਂਕਿ ਜਿੰਨਾ ਵੀ ਕਾਰੋਬਾਰ ਚੱਲ ਰਿਹਾ ਸੀ ਉਹ ਗੈਰ ਕਾਨੂੰਨੀ ਸੀਗੇ। ਤੇ ਵੱਡੀ ਮਾਤਰਾ ਦੇ ਵਿੱਚ ਕ੍ਰਸ਼ਰ ਮਾਲਕਾਂ ਨੂੰ ਉਹਨਾਂ ਦੇ ਵੱਲੋਂ ਕੀਤੀ ਹੋਈ ਗੈਰ ਕਾਨੂੰਨੀ ਮਾਈਨਿੰਗ ਦੇ ਉੱਪਰ ਜਿਹੜੇ ਹੈ ਜੁਰਮਾਨੇ ਵੀ ਪਾਏ ਗਏ। ਪੰਜਾਬ ਦੇ ਏਡੀਜੀਪੀ ਇੰਟੈਲੀਜੈਂਸ ਦੇ ਵੱਲੋਂ ਜਿਹੜੀ ਹੈ ਰਿਪੋਰਟ ਨਸ਼ਰ ਕੀਤੀ ਗਈ। ਉਸ ਰਿਪੋਰਟ ਦੇ ਆਧਾਰ ਦੇ ਉੱਪਰ ਜਿਹੜੇ ਕਈ ਜਗ੍ਹਾ ਦੇ ਉੱਪਰ ਜੁਰਮਾਨੇ ਵੀ ਪਏ ਤੇ ਗੱਲ ਸਾਹਮਣੇ ਆ ਗਈ ਵੀ ਜਿਹੜਾ ਸਾਡੇ ਉਸ ਖਿੱਤੇ ਦੇ ਵਿੱਚ ਕਾਰੋਬਾਰ ਚੱਲਦਾ ਪਿਆ ਉਹ ਸਾਰਾ ਸਰਾਸਰ ਗੈਰ ਕਾਨੂੰਨੀ ਹੈ। ਉਹਦੇ ਵਿੱਚ ਹੀ ਜਿਹੜੀ ਨਵੇਂ ਸਟੋਨ ਕ੍ਰੈਸ਼ਰ ਸਾਡੇ ਉਸ ਖਿੱਤੇ ਦੇ ਵਿੱਚ ਲਗਾਏ ਜਾ ਰਹੇ ਆ। ਅਸੀਂ ਲਗਾਤਾਰ ਕਹਿੰਦੇ ਆ ਵੀ ਜਿੱਥੇ ਕੋਈ ਖੱਡ ਹੀ ਨਹੀਂ, ਕੱਚੇ ਮਾਲ ਨੂੰ ਕੱਢਣ ਦੇ ਲਈ ਕੋਈ ਸਰਕਾਰ ਵੱਲੋਂ ਮਨਜ਼ੂਰਸ਼ੁਦਾ ਜਗ੍ਹਾ ਹੀ ਹੈ ਨਹੀਂ, ਉੱਥੇ ਹੋਰ ਵੱਡੀ ਗਿਣਤੀ ਦੇ ਵਿੱਚ ਸਟੋਨ ਕ੍ਰੈਸ਼ਰ ਕਿਉਂ ਲਗਾਏ ਜਾ ਰਹੇ ਹੈ? ਉੱਥੇ ਜਿੱਥੇ ਲੋਕ ਲਗਾਤਾਰ ਇਸ ਗੱਲ ਦਾ ਵਿਰੋਧ ਕਰਦੇ ਪਏ ਆ, ਇਸ ਇਲਾਕੇ ਦੇ ਵਿੱਚ ਖਨਨ ਨਾ ਕੀਤੀ ਜਾਵੇ, ਇਹ ਇਕੋਲੋਜੀਕਲੀ ਸੈਂਸਿਟਿਵ ਏਰੀਆ ਹੈ, ਇਹ ਇੱਥੇ ਵਾਤਾਵਰਨ ਦਾ ਬਹੁਤ ਜ਼ਿਆਦਾ ਵੱਡੇ ਪੱਧਰ ਤੇ ਉਦਾਜਾ ਉਜਾੜਾ ਹੋ ਰਿਹਾ, ਸਾਡੇ ਸਰਕਾਰੀ ਸੰਸਾਧਨਾਂ ਦਾ ਉਜਾੜਾ ਹੋ ਰਿਹਾ ਹੈ। ਇਸ ਗੱਲ ਨੂੰ ਦੇਖਦੇ ਹੋਏ ਲਗਾਤਾਰ ਅਸੀਂ ਜਿੱਥੇ ਖਨਨ ਰੋਕੋ ਜ਼ਮੀਨ ਬਚਾਓ ਸੰਘਰਸ਼ ਕਮੇਟੀ ਦੇ ਵੱਲੋਂ, ਚਾਹੇ ਉਹ ਤਲਵਾੜਾ ਹੈ, ਹਾਜੀਪੁਰ ਹੈ ਜਾਂ ਦਸੂਹੇ ਦੇ ਉਹ ਖੇਤਰ ਹੈ ਜਿੱਥੇ ਲਗਾਤਾਰ ਦਸੂਹਾ ਮੁਕੇਰੀਆਂ ਦੇ ਵਿੱਚ ਆਵਾਜ਼ ਬੁਲੰਦ ਕਰਦੇ ਪਏ ਆ, ਜਿਹਦੇ ਵਿੱਚ ਚਾਹੇ ਸਿਆਸੀ ਪਾਰਟੀ ਦਾ ਜਿਹੜਾ ਵੀ ਲੀਡਰ ਹੈ, ਅਸੀਂ ਲਗਾਤਾਰ ਉਹਨਾਂ ਤੱਕ ਵੀ ਪਹੁੰਚ ਕੀਤੀ ਹੈ ਵੀ ਇਹ ਤੁਹਾਡੇ ਖਿੱਤੇ ਆ, ਇਹਨੂੰ ਬਚਾਉਣ ਦੇ ਲਈ ਯਤਨ ਕੀਤਾ ਜਾਵੇ। ਪਰ ਜਿਸ ਪ੍ਰਕਾਰ ਦੇ ਨਾਲ ਅੱਜ ਇਹ ਧਮਕੀ ਦਿੱਤੀ ਹੈ, ਅਸੀਂ ਜਥੇਬੰਦੀਆਂ ਵੱਲੋਂ ਪੂਰਨ ਤੌਰ ਤੇ Hoshiarpur News Channal ਦੇ ਨਾਲ, ਚੇਤਨ ਕਸ਼ਪ ਹੁਣਾਂ ਦੇ ਨਾਲ ਖੜੇ ਆ ਤੇ ਹੁਸ਼ਿਆਰਪੁਰ ਦੇ ਪ੍ਰਸ਼ਾਸਨ ਤੋਂ ਇਹ ਮੰਗ ਕਰਦੇ ਆ ਵੀ ਜਿਹੜੇ ਲੋਕ ਇਸ ਤਰੀਕੇ ਦੇ ਨਾਲ ਗੁੰਡਾਗਰਦੀ ਦਾ ਰਵੱਈਆ ਅਖਤਿਆਰ ਕਰਦੇ ਆ, ਉਹਨਾਂ ਦੇ ਉੱਪਰ ਜਿਹੜੇ ਆ ਕ੍ਰਿਮੀਨਲ ਸੰਗੀਨ ਧਾਰਾਵਾਂ ਦੇ ਤਹਿਤ ਮਾਮਲੇ ਦਰਜ ਕਰਨ ਤੇ ਉਹਨਾਂ ਤੇ ਕਾਰਵਾਈ ਕਰਨ, ਕਿਉਂਕਿ ਇੱਦਾਂ ਦਾ ਮਾਹੌਲ ਲਗਾਤਾਰ ਜਿਹੜਾ ਹੈ ਡਰਾਉਣ ਦਾ, ਧਮਕਾਉਣ ਦਾ ਬੜੇ ਸਮੇਂ ਤੋਂ ਲਗਾਤਾਰ ਦੌਰ ਚੱਲਦਾ ਰਿਹਾ। ਆਏ ਦਿਨ ਸਾਨੂੰ ਧਮਕੀਆਂ, ਪੱਤਰਕਾਰ ਜਿਹੜੇ ਖਬਰ ਲਾਉਂਦੇ ਆ ਉਹਨਾਂ ਨੂੰ ਧਮਕੀਆਂ ਦਿੱਤੀਆਂ ਜਾ ਰਹੀਆਂ। ਇੱਦਾਂ ਤਾਂ ਇਹ ਹੋਏਗਾ ਵੀ ਜਿਹੜੇ ਗੈਰ ਕਾਨੂੰਨੀ ਖਨਨ ਦੇ ਵਿਰੁੱਧ, ਗੈਰ ਕਾਨੂੰਨੀ ਮਾਈਨਿੰਗ ਦੇ ਵਿਰੁੱਧ ਬੋਲਦੇ ਆ, ਉਹਨਾਂ ਦੀ ਤਾਂ ਕੋਈ ਪੱਤਰਕਾਰ ਖਬਰ ਹੀ ਨਹੀਂ ਲਾਊਗਾ, ਕੋਈ ਇੰਟਰਵਿਊ ਨਹੀਂ ਲਏਗਾ, ਕੋਈ ਗੱਲ ਹੀ ਨਹੀਂ ਨਸ਼ਰ ਕਰੂਗਾ ਤੇ ਸਾਡਾ ਉਹ ਇਲਾਕਾ ਗੈਰ ਕਾਨੂੰਨੀ ਖਨਨ ਦੇ ਨਾਲ ਉਜਾੜ ਦਿੱਤਾ ਜਾਊਗਾ।
ਮੈਂ ਜਿੱਥੇ ਅਸੀਂ ਪੂਰੀ ਜਥੇਬੰਦੀ ਦੇ ਵੱਲੋਂ ਜਿੱਥੇ ਪੂਰੇ Hoshiarpur News Channal ਦੇ ਨਾਲ ਖੜੇ ਆ, ਉੱਥੇ ਹੀ ਹੁਸ਼ਿਆਰਪੁਰ ਦੇ ਪ੍ਰਸ਼ਾਸਨ ਤੋਂ ਤੇ ਪੰਜਾਬ ਸਰਕਾਰ ਤੋਂ ਇਹ ਮੰਗ ਕਰਦੇ ਆ ਵੀ ਸਾਡੇ ਉਸ ਖਿੱਤੇ ਦੇ ਵਿੱਚੋਂ ਜਿੱਥੇ ਗੈਰ ਕਾਨੂੰਨੀ ਮਾਈਨਿੰਗ ਨੂੰ ਠੱਲ ਪਾਈ ਜਾਏ, ਉੱਥੇ ਹੀ ਜਿਹੜੇ ਲੋਕ ਲਗਾਤਾਰ ਗੈਰ ਕਾਨੂੰਨੀ ਮਾਈਨਿੰਗ ਦੇ ਵਿਰੁੱਧ ਲੜ ਰਹੇ ਆ, ਉਹਨਾਂ ਦੀ ਸੁਰੱਖਿਆ ਦਾ ਵੀ ਪ੍ਰਬੰਧ ਕੀਤਾ ਜਾਵੇ। ਨਹੀਂ ਤਾਂ ਆਏ ਦਿਨ ਇਹਨਾਂ ਦੀਆਂ ਧਮਕੀਆਂ, ਇਹਨਾਂ ਦੇ ਵੱਲੋਂ ਕੁਝ ਵੀ ਕੀਤਾ ਜਾ ਸਕਦਾ ਹੈ। ਤੇ ਜਿਹੜੇ ਬੰਦਿਆਂ ਦਾ ਨਾਮ ਨਸ਼ਰ ਕੀਤਾ ਹੈ ਚੇਤਨ ਹੋਣਾ ਨੇ, ਜਿਹੜਾ ਜਸਕਰਨ ਨਾਂ ਦਾ ਨੌਜਵਾਨ ਹੈ, ਜਿਹਦੇ ਵੱਲੋਂ ਆਪਣਾ ਧਮਕੀ ਸਿੱਧੇ ਫੋਨ ਤੇ ਦਿੱਤੀ ਹੈ, ਹੈਰਾਨੀ ਦੀ ਗੱਲ ਹੈ ਵੀ ਇਹ ਹੁਣ ਕਰਨਾ ਕੀ ਚਾਹੁੰਦੇ ਆ। ਤੁਹਾਡੀਆਂ ਪਹੁੰਚਾਂ ਸਿਆਸੀ ਗਲਿਆਰਿਆਂ ਦੇ ਵੱਡੇ ਵੱਡੇ ਕੁਰਸੀਆਂ ਤੇ ਹੋ ਸਕਦੀਆਂ, ਵੱਡਾ ਤੁਹਾਡੇ ਕੋਲ ਪੈਸਾ ਹੋ ਸਕਦਾ ਹੈ, ਪਰ ਸਾਡਾ ਇਲਾਕਾ ਗਰੀਬੀ ਵਾਲਾ ਇਲਾਕਾ ਹੈ, ਲੋਕ ਮਿਹਨਤ ਕਰਕੇ ਗੁਜ਼ਾਰਾ ਕਰਦੇ ਆ, ਉਹਨਾਂ ਨੂੰ ਇਸ ਤਰੀਕੇ ਦੇ ਨਾਲ ਅਜਾਏ ਨਾ ਉਜਾੜਿਆ ਜਾਵੇ। ਜੇ ਤੁਸੀਂ ਇਸ ਤਰੀਕੇ ਦੇ ਨਾਲ ਲੋਕਾਂ ਨੂੰ ਮਾਰਨਾ ਤਾਂ ਤੁਸੀਂ ਉੱਕਾ ਹੀ ਸਾਰੇ ਪਿੰਡ ਮੁਕਾ ਦਿਓ ਸਾਡੇ ਉਹ, ਕਿਉਂਕਿ ਸਾਡਾ ਜਿਹੜਾ ਆ ਉਹ ਇਲਾਕਾ ਲਗਭਗ ਜੇ ਕਹਿ ਲਈਏ ਮੁਕੇਰੀਆਂ ਦੇ ਵਿੱਚ ਤਾਂ ਸਾਡੇ ਪਿਛਲੇ ਲੰਬੇ ਸਮੇਂ ਤੋਂ ਜਿਹੜੀ ਕਹਿ ਲਈਏ ਵੀ ਸਰਕਾਰ ਦੇ ਵਿਰੁੱਧ ਜਿਹੜੇ ਐਮਐਲਏ ਬਣਦੇ ਆਏ ਆ, ਜਿਹਦੇ ਕਰਕੇ ਸਾਡੇ ਉਸ ਉਸ ਇਲਾਕੇ ਦੇ ਵਿੱਚ ਖਣਨ ਦਾ ਕਾਰੋਬਾਰ ਲਗਾਤਾਰ ਵੱਧਦਾ ਜਾ ਰਿਹਾ ਹੈ। ਤੇ ਸਾਡੇ ਉੱਪਰ ਬੇਦੋਸ਼ਾ ਜਿਹੜੇ ਆਰੋਪ, ਸਾਡੇ ਉੱਪਰ ਆਏ ਦਿਨ ਦਿਨੇ ਰਾਤ ਲਗਾਤਾਰ ਹਮਲੇ, ਲਗਾਤਾਰ ਪ੍ਰੋਟੈਸਟਾਂ ਤੇ ਜਦੋਂ ਅਸੀਂ ਜਾਂਦੇ ਹਾਂ, ਉੱਥੇ ਸਾਡਾ ਘਿਰਾਵ ਲਗਾਤਾਰ ਕੀਤਾ ਜਾਂਦਾ ਤੇ ਕੁਝ ਵੀ ਅਣਸੁਖਾਵੀਆਂ ਘਟਨਾਵਾਂ ਇਹਨਾਂ ਮਾਈਨਿੰਗ ਮਾਫੀਆ ਦੇ ਵੱਲੋਂ ਕੀਤੀਆਂ ਜਾ ਸਕਦੀਆਂ। ਜਿੱਥੇ ਅਸੀਂ ਆਪਣੇ ਸਾਰੇ ਪਿੰਡ ਦੇ ਲੋਕਾਂ ਨੂੰ ਇਹ ਸੁਨੇਹਾ ਦੇ ਰਹੇ ਹਾਂ ਵੀ ਤਕੜੇ ਹੋਵੋ, ਇਹ ਹੁਣ ਕ੍ਰੈਸ਼ਰ ਮਾਫੀਆ ਕੋਝੀਆਂ ਹਰਕਤਾਂ ਦੇ ਵੱਲ ਨੂੰ ਜਾ ਰਹੇ ਆ। ਹੁਣ ਤੁਹਾਨੂੰ ਪਿੰਡੋਂ ਪਿੰਡ ਹੋਰ ਤਕੜੇ ਹੋਣ ਦੀ ਲੋੜ ਹੈ। ਆਪਣੇ ਮੋਰਚਿਆਂ ਨੂੰ ਕਾਇਮ ਕਰੋ, ਆਪਣੇ ਧਰਨਿਆਂ ਦੇ ਵਿੱਚ ਹਾਜ਼ਰੀ ਪੱਕੀ ਕਰੋ। ਤੇ ਜਿਹੜਾ ਇਹ ਧਮਕੀ ਦਿੱਤੀ ਹੈ Hoshiarpur News Channal ਵਾਲੇ ਚੇਤਨ ਕਸ਼ਯਪ ਨੂੰ, ਉਹਨਾਂ ਦੇ ਹੱਕ ਦੇ ਵਿੱਚ ਆਉਣ ਵਾਲੇ ਸਮੇਂ ਦੇ ਵਿੱਚ ਜੇ ਲੋੜ ਪਈ ਹਰ ਪੱਧਰ ਦੇ ਉੱਪਰ ਜਿਹੜੇ ਆ ਪਿੰਡਾਂ ਦੇ ਨਾਲ ਅਸੀਂ ਖੜੇ ਰਵਾਂਗੇ। ਜਿੱਥੇ ਵੀ ਹਾਕ ਪਈ ਅਸੀਂ ਵੱਡੀ ਗਿਣਤੀ ਦੇ ਵਿੱਚ ਉਹਨਾਂ ਸੱਦਿਆਂ ਦੇ ਵਿੱਚ ਸ਼ਮੂਲੀਅਤ ਕਰਾਂਗੇ ਤੇ ਜਿੱਦਾਂ ਦੇ ਮਾਫੀਆ ਦੇ ਵੱਲੋਂ ਇਹ ਧਮਕੀਆਂ ਵਾਲਾ ਰੂਪ ਅਖਤਿਆਰ ਕੀਤਾ ਜਾ ਰਿਹਾ, ਉਹਦਾ ਜਿਹੜਾ ਆ ਜਵਾਬ ਵੀ ਸਮੇਂ ਸਿਰ ਦਵਾਂਗੇ। ਤੇ ਅਸੀਂ ਮੰਗ ਕਰਦੇ ਹਾਂ ਸਾਡੇ ਜ਼ਿਲ੍ਹੇ ਦੇ ਪ੍ਰਸ਼ਾਸਨ ਤੋਂ ਤੇ ਪੰਜਾਬ ਸਰਕਾਰ ਤੋਂ ਕਿ ਇਸ ਜਿਸ ਬੰਦੇ ਦੇ ਵੱਲੋਂ ਧਮਕੀਆਂ ਦਿੱਤੀਆਂ ਗਈਆਂ ਉਹਨਾਂ ਤੇ ਬਣਦੀ ਕਾਰਵਾਈ, ਸਖਤ ਤੋਂ ਸਖਤ ਕਾਰਵਾਈ ਕੀਤੀ ਜਾਏ, ਤਾਂ ਕਿ ਆਉਣ ਵਾਲੇ ਸਮੇਂ ਦੇ ਵਿੱਚ ਸਾਡਾ ਮੀਡੀਆ ਜਿਹੜਾ ਹੈ, ਪੱਤਰਕਾਰ ਭਾਈਚਾਰਾ ਜਿਹੜਾ ਲਗਾਤਾਰ ਗੈਰ ਕਾਨੂੰਨੀ ਗਤੀਵਿਧੀਆਂ ਨੂੰ ਜਿਹੜਾ ਹੈ ਲੋਕਾਂ ਦੇ ਸਾਹਮਣੇ ਲੈ ਕੇ ਆਂਦਾ ਹੈ, ਉਹਨੂੰ ਉਹਦੇ ਇਸ ਕੰਮ ਦੇ ਵਿੱਚ ਕੋਈ ਰੁਕਾਵਟ ਨਾ ਬਣੇ। ਧੰਨਵਾਦ।